ਪੂਰੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਹੜ੍ਹ ਪੀੜਤ ਖੇਤਰ ਨਾਲ ਦੇਖ ਸਕਦੇ ਹੋ ਕਿ ਮਾਲ ਡੰਗਰ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਤਸਵੀਰਾਂ ਤੁਹਾਡੇ ਸ਼ਹਿਰ ਨਾਲ ਇਹਨਾਂ ਲੋਕਾਂ ਦਾ ਕੁਝ ਜਿਹੜਾ ਸਵਰ ਸਕਦਾ ਹੈ, ਕਿਉਂਕਿ ਜਿਹੜੇ ਇਹ ਲੋਕ ਹੈਗੇ ਨੇ ਆਪਣਾ ਸਭ ਕੁਝ ਗਵਾਈ ਬੈਠੇ ਨੇ, ਆਪਣਾ ਘਰ-ਬਾਰ ਛੱਡ ਕੇ ਇਸ ਹੜ੍ਹ ਪੀੜਤ ਖੇਤਰ ਤੋਂ ਬਾਹਰ ਆ ਰਹੇ ਨੇ। ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇੱਕ ਤਰਫ ਬਾਰਿਸ਼ ਤੇ ਦੂਸਰੇ ਪਾਸੇ ਇਸ ਤੇਜ਼ ਹੜ੍ਹ ਨੇ ਜਿਹੜਾ ਲੋਕਾਂ ਨੂੰ ਚਾਰੇ ਪਾਸਿਓਂ ਘਰੋਂ ਘਰ ਘੇਰਿਆ ਹੋਇਆ ਹੈ। ਸੋ ਲੋਕ ਆਪਣੇ ਰੋਜ਼ ਰੋਜੀ ਕੰਮ ਨੂੰ ਛੱਡਦੇ ਹੋਏ ਜਿਹੜਾ ਆਪਣੇ ਘਰਾਂ ਵੱਲ ਨੂੰ, ਘਰਾਂ ਤੋਂ ਰੁਖਸਤ ਹੁੰਦੇ ਹੋਏ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪਾਣੀ ਜਿਹੜਾ ਹੱਦੋਂ ਵੱਧ ਬੇਹੱਦ ਜਿਹੜਾ ਇਹਨਾਂ ਲੋਕਾਂ ਨੂੰ ਸਤਾ ਰਿਹਾ ਹੈ। ਸੋ ਕਿਤੇ ਨਾ ਕਿਤੇ ਆਪਣੀ ਫਸਲ ਤੇ ਲੋਕ ਗਵਾ ਚੁੱਕੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਫੱਤੇਵਾਲੇ ਨਜ਼ਦੀਕੋਂ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ। ਲਗਭਗ ਇਸ ਰਕਬੇ ਦੇ ਅਧੀਨ ਕਾਫੀ ਪਿੰਡ ਪੈਂਦੇ ਨੇ, ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦੇਖ ਸਕਦੇ ਹੋ ਕਿ ਮਾਲ ਡੰਗਰ ਬਾਹਰ ਕੱਢ ਲਿਆਉਂਦੇ ਹੋਏ ਜਿਹੜੇ ਨੌਜਵਾਨ,
ਬਹੁਤ ਪਾਣੀ ਵਧ ਰਿਹਾ।
ਜਿਹੜੇ ਸਾਥੀ ਲੋਕਾਂ ਦੀ ਮਦਦ ਕਰਦੇ ਹੋਏ, ਕਿਉਂਕਿ ਲੋਕ ਘਰਾਂ ਦੇ ਵਿੱਚ ਫਸੇ ਹੋਏ ਸਨ। ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਸੁਰੱਖਿਅਤ ਥਾਵਾਂ ਤੋਂ ਆ ਕੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਲਗਾਤਾਰ ਇਸ ਹੜ੍ਹ ਪੀੜਤ ਏਰੀਏ ਤੱਕ ਪਹੁੰਚ ਰਹੇ ਨੇ। ਸੋ ਲੋਕਾਂ ਤੱਕ ਜਿਹੜਾ ਮਦਦ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਘਰਾਂ ਦੇ ਵਿੱਚ ਲੋਕ ਫਸੇ ਹੋਏ ਨੇ। ਦੇਖ ਸਕਦੇ ਹੋ ਲੋਕਾਂ ਦੇ ਪਸ਼ੂ, ਮਾਲ ਡੰਗਰ ਫਸੇ ਹੋਏ ਨੇ, ਕਿੰਨਾ ਕਿੰਨਾ ਪਾਣੀ ਦੇਖ ਸਕਦੇ ਹੋ। ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, 26 ਅਗਸਤ ਦੀਆਂ ਤਸਵੀਰਾਂ ਹੈਗੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਿੱਕੇ ਨਿੱਕੇ ਜਿਹੜੇ ਬੱਚੇ, ਜਿਹੜੇ ਕਹਿ ਸਕਦੇ ਹਾਂ ਪਸ਼ੂਆਂ ਦੇ ਡੰਗਰ, ਕੱਟੇ, ਵੱਛੀਆਂ ਜੋ ਹੈਗੇ ਆ, ਸਾਰੇ ਸੁਰੱਖਿਅਤ ਥਾਵਾਂ ਵੱਲ ਨੂੰ ਰਵਾਨਾ ਕੀਤੇ ਜਾ ਰਹੇ ਨੇ। ਪਾਣੀ ਦੀ ਮਿਆਦ ਤੁਸੀਂ ਆਪ ਦੇਖ ਸਕਦੇ ਹੋ ਬਹੁਤ ਜ਼ਿਆਦਾ ਹੈਗੀ ਏ। ਇਹ ਘਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਘਰ ਦੇ ਵਿੱਚ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੋ ਚੁੱਕਿਆ ਹੈ। ਸੋ ਘਰ ਬੇਸ਼ੱਕ ਉੱਚੇ ਨੇ, ਪਰ ਘਰਾਂ ਦੇ ਵਿੱਚ ਵੀ ਪਾਣੀ ਦੀ ਸਥਿਤੀ ਦੇਖ ਸਕਦੇ ਹੋ। ਤਕਰੀਬਨ ਜਿਹੜੀ ਇਸ ਤਸਵੀਰ 12 ਵਜੇ ਦੀ ਸੀਗੀ ਤੇ ਇਸ ਤੋਂ ਬਾਅਦ ਘੰਟੇ ਬਾਅਦ ਹੀ ਜਿਹੜਾ ਇਸ ਪਾਣੀ ਦਾ ਪੱਧਰ ਹੋਰ ਜ਼ਿਆਦਾ ਵਧਿਆ। ਸੋ ਘਰਾਂ ਦੇ ਵਿੱਚ ਦੇਖ ਸਕਦੇ ਹੋ, ਘਰਾਂ ਦੇ ਵੀ ਬੇਹਾਲ ਹੋਏ ਪਏ ਨੇ, ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਸੋ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ, ਮਿੱਟੀ ਪੋਲੀ ਹੋ ਚੁੱਕੀ ਏ। ਲਗਾਤਾਰ ਬਾਰਿਸ਼ ਵੀ ਜਾਰੀ ਹੈਗੀ ਹੈ, ਛੱਤਾਂ ਵੀ ਆਪਣਾ ਜਵਾਬ ਦੇ ਚੁੱਕੀਆਂ ਨੇ, ਛੱਤਾਂ ਵੀ ਚੋ ਰਹੀਆਂ ਨੇ। ਲਗਾਤਾਰ ਇਹ ਤਸਵੀਰਾਂ ਹਰ ਘਰ ਦੀਆਂ ਬਣ ਚੁੱਕੀਆਂ ਨੇ, ਬੇਸ਼ੱਕ ਚਾਹੇ ਘਰ ਹੜ੍ਹ ਪੀੜਤ ਏਰੀਏ ਦੇ ਵਿੱਚ ਹੋਵੇ ਚਾਹੇ ਬਾਹਰ ਹੋਵੇ, ਪਰ ਜੋ ਹੜ੍ਹ ਪੀੜਤ ਏਰੀਏ ਦੇ ਨਾਲ ਬੀਤ ਰਹੀ ਹੈ, ਇਹ ਦੁੱਖ ਸਿਰਫ ਉਹੀ ਜਾਣ ਸਕਦੇ ਨੇ। ਬਾਕੀ ਅੰਦਾਜ਼ਾ ਤੁਸੀਂ ਆਪ ਹੀ ਲਗਾ ਲਓ। ਸਮਾਨ ਉੱਚਾ ਜੋੜਿਆ ਗਿਆ ਹੈ, ਘਰ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰ ਰਿਹਾ। ਮਾਲ ਡੰਗਰ ਬਾਹਰ ਕੱਢੇ ਜਾ ਰਹੇ ਨੇ, ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਰੱਖਿਅਤ ਥਾਵਾਂ ਤੇ ਪਹੁੰਚਿਆ ਜਾਵੇ, ਪਰ ਬਾਰਿਸ਼ ਵੀ ਲਗਾਤਾਰ ਸਤਾ ਰਹੀ ਹੈ। ਘਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਪਹੁੰਚ ਚੁੱਕਿਆ ਹੈ। ਘਰਾਂ ਦੇ ਵਿੱਚ ਜਿਹੜਾ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ, ਤੁਸੀਂ ਸਮਝ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਜੋ ਹਰਾ ਚਾਰਾ ਪਸ਼ੂਆਂ ਦਾ, ਲਗਾਤਾਰ ਹਾਲਾਤ ਅਜਿਹੇ ਬਣੇ ਹੋਏ ਨੇ, ਸਭ ਨਾਸ ਹੋ ਚੁੱਕਿਆ ਹੈ। ਸੋ ਘਰ ਦੇ ਵਿੱਚ ਸਥਿਤੀ ਦੇਖ ਸਕਦੇ ਹੋ। ਇਸ ਸਥਿਤੀ ਤੋਂ ਬਾਅਦ ਜਿਹੜਾ ਇਸ ਪਲਾਂ ਤੋਂ ਬਾਅਦ ਪਾਣੀ ਹੋਰ ਮਿਆਦ ਤੱਕ ਵਧਿਆ ਸੀਗਾ, ਕਿਉਂਕਿ ਜਿਸ ਹੱਦ ਤੱਕ ਅਸੀਂ ਰਿਕਾਰਡਿੰਗ ਕੀਤੀ, ਉਸ ਸਮੇਂ ਜਿਹੜਾ ਇਸ ਘਰ ਦੇ ਵਿੱਚ ਇੰਨਾ ਪਾਣੀ ਸੀਗਾ, ਛੱਤਾਂ ਚੋ ਰਹੀਆਂ ਸੀ, ਬਾਰਿਸ਼ ਲਗਾਤਾਰ ਜਾਰੀ ਸੀ। ਬੁਰੇ ਹਾਲ ਜੋ ਘਰ ਬਾਰ ਛੱਡਣ ਨੂੰ ਮਜਬੂਰ ਹੋਏ ਲੋਕ। ਘਰ ਬਾਰ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਲੋਕ ਮਜਬੂਰ ਨੇ ਸੁਰੱਖਿਅਤ ਥਾਵਾਂ ਨੂੰ ਜਾਣ ਨੂੰ, ਕਿਉਂਕਿ ਜਾਨ ਇੱਥੇ ਰਹਿ ਕੇ ਜੋਖਮ ਦੇ ਵਿੱਚ ਹੈ। ਹਰ ਪਾਸੇ ਪਾਣੀ ਹੀ ਪਾਣੀ। ਜੇਕਰ ਰੱਬ ਦੀ ਗੱਲ ਕੀਤੀ ਜਾਵੇ, ਛੱਤਾਂ ਵੀ ਚੋ ਰਹੀਆਂ ਨੇ, ਛੱਤ ਦੇ ਉੱਪਰ ਵੀ ਸਮਾਨ ਜੋੜਿਆ ਜਾਵੇ ਤੇ ਉਹ ਵੀ ਖਰਾਬ। ਬੇਸ਼ੱਕ ਘਰਾਂ ਦੇ ਅੰਦਰ ਤੱਕ ਜਿਹੜਾ ਪਾਣੀ ਵੜ ਚੁੱਕਿਆ, ਘਰਾਂ ਦੇ ਉੱਪਰ ਉੱਚਾ ਥਾਂ ਕੀਤਾ ਗਿਆ ਹੈ, ਸੁਰੱਖਿਅਤ ਕੀਤਾ ਗਿਆ ਹੈ, ਪਰ ਸਮਾਨ ਲੱਗਦਾ ਨਹੀਂ ਬਾਹਲਾ ਚਿਰ ਟਿਕ ਪਾਏਗਾ, ਕਿਉਂਕਿ ਲਗਾਤਾਰ ਪੋਲੀ ਮਿੱਟੀ ਹੁੰਦੀ ਜਾ ਰਹੀ ਹੈ। ਸਮਾਨ ਖਰਾਬ ਹੋਣ ਤੇ ਜੇਕਰ ਅਸੀਂ ਬਾਹਰ ਲਿਜਾਂਦੇ ਹਾਂ ਸਮਾਨ ਤੇ ਫਿਰ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਸਮਾਨ ਖਰਾਬ ਹੁੰਦਾ ਹੈ। ਦੇਖ ਸਕਦੇ ਹੋ ਸਾਜੋ ਸਜਾਵਟ, ਪਰ ਘਰ-ਬਾਰ ਛੱਡਣ ਨੂੰ ਮਜਬੂਰ। ਚਾਰੇ ਪਾਸੇ ਜਲ ਥਲ ਹੀ ਜਲ ਥਲ, ਪਾਣੀ ਹੀ ਪਾਣੀ ਘਰਾਂ ਦੇ ਵਿੱਚ। ਜਿਸ ਸਮੇਂ ਰਿਕਾਰਡ ਕਰ ਰਹੇ ਸੀ, ਬੇਸ਼ੱਕ ਉਦੋਂ ਇੰਨਾ ਸੀ ਪਾਣੀ, ਕਿਉਂਕਿ ਬੀਤੇ ਕੱਲ੍ਹ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਸ ਤੋਂ ਬਾਅਦ ਤਾਂ ਲਗਭਗ 1.5 ਫੁੱਟ ਪਾਣੀ ਵਧਿਆ। ਸੋ ਤਦਾਦ ਦੇਖ ਸਕਦੇ ਹੋ ਆਪ ਅੰਦਾਜ਼ੇ ਲਗਾ ਕੇ ਕਿ ਉਸ ਤੋਂ ਬਾਅਦ ਕਿੰਨੇ ਪੱਧਰ ਤੇ ਪਾਣੀ ਹੋਵੇਗਾ। ਲੋਕ ਜੋ ਘਰਾਂ ਤੋਂ ਬਾਹਰ ਆ ਰਹੇ ਸੀ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਉਹਨਾਂ ਲੋਕਾਂ ਨੇ ਕੀ ਕਿਹਾ, ਕੀ ਜਾਣਕਾਰੀ ਸਾਂਝੀ ਕੀਤੀ, ਕਿਸ ਕਿਸ ਏਰੀਏ ਦੇ ਵਿੱਚ ਕਿੰਨੇ ਕਿੰਨੇ ਲੋਕ ਫਸੇ ਹੋਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਕਿ ਹਰ ਹਰ ਘਰ ਤੱਕ, ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਕਿ ਕੋਈ ਨਾ ਕੋਈ ਇਹਨਾਂ ਪਿੰਡਾਂ ਤੱਕ ਲੋਕ ਲੋੜਵੰਦ ਤੱਕ ਸੇਵਾ ਲੈ ਕੇ ਪਹੁੰਚ ਸਕਣ, ਕਿਉਂਕਿ ਹਰਾ ਚਾਰਾ ਬਿਲਕੁਲ ਖਰਾਬ ਹੋ ਚੁੱਕਿਆ ਹੈ, ਤੂੜੀਆਂ ਤੱਕ ਲੋਕਾਂ ਦੇ ਰੁੜ ਚੁੱਕੀਆਂ ਨੇ। ਸੋ ਲੋਕ ਭੁੱਖੇ ਤਿਹਾਏ ਛੱਤਾਂ ਤੇ ਬੈਠੇ ਬਰਸਾਤਾਂ ਦਾ ਸਾਹਮਣਾ ਕਰਦੇ ਹੋਏ, ਦੂਸਰੇ ਪਾਸੇ ਹੜ੍ਹਾਂ ਦਾ ਸਾਹਮਣਾ ਕਰਦੇ ਹੋਏ ਇਹਨਾਂ ਮਜਬੂਰੀਆਂ ਵਸ ਲੜਾਈ ਲੜ ਰਹੇ ਹਨ। ਸੋ ਦੇਖ ਸਕਦੇ ਹੋ ਇਹਨਾਂ ਪਿੰਡਾਂ ਦੇ ਕੀ ਹਾਲ ਨੇ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਇਹਨਾਂ ਮਜਬੂਰ ਲੋਕਾਂ ਦਾ ਜਿਹੜਾ ਦੁੱਖ ਦਰਦ ਵੰਡੀਏ ਤੇ ਵੰਡਣ ਦੇ ਵਿੱਚ ਸਹਾਇਤਾ ਕਰੀਏ, ਤਾਂ ਕਿ ਹਰੇਕ ਵਿਅਕਤੀ ਤੱਕ ਇਹ ਪਹੁੰਚ ਸਕੇ, ਤਾਂ ਕਿ ਮਦਦ ਸਮੇਂ ਰਹਿੰਦੇ ਇਹਨਾਂ ਤੱਕ ਪਹੁੰਚ ਸਕੇ। ਲੋਕ ਟਿਊਬਾਂ ਲਾ ਰਹੇ ਨੇ, ਟਿਊਬਾਂ ਨਾਲ ਜਿਹੜੇ ਬਾਹਰਲੇ ਲੋਕ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਨੇ, ਟਿਊਬਾਂ ਲਿਆਂਦੀਆਂ ਜਾ ਰਹੀਆਂ ਨੇ। ਸੋ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਲਾਲੀ, ਖੜੀ ਕਲਾਲੀ ਛੱਪੜ ਦੀ ਧੱਕਦਾ ਹੋਇਆ ਤੇਜ਼ ਪਾਣੀ, ਤੇਜ਼ ਵਹਾਅ, ਜਿਹੜਾ ਕੀੜਾ ਪਤੰਗਾ ਦੇਖ ਸਕਦੇ ਹੋ ਕਿ ਲਗਾਤਾਰ ਇਸ ਪਾਣੀ ਦੀ ਲਪੇਟ ਦੇ ਵਿੱਚ ਵੀ ਆ ਰਿਹਾ। ਲੋਕ ਛੱਤਾਂ ਤੇ ਵੀ ਨਹੀਂ ਟਿਕ ਰਹੇ, ਕਿਉਂਕਿ ਇੱਕ ਪਾਸੇ ਜਿੱਥੇ ਬਰਸਾਤ, ਦੂਸਰੇ ਪਾਸੇ ਪਾਣੀ ਦੇ ਵਿੱਚ ਕੀੜ ਪਤੰਗਾ। ਇਸ ਸਮੇਂ ਸਾਡੇ ਨਾਲ ਜਿਹੜੇ ਹੜ੍ਹ ਪੀੜਤ ਲੋਕ ਇਸ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਸੀ, ਉਹਨਾਂ ਨੇ ਕੀ ਗੱਲਬਾਤ ਕੀਤੀ, ਕੀ ਦੁੱਖ ਆਪਣਾ ਰੱਖਿਆ, ਕਿੰਨੇ ਲੋਕ ਇਹਨਾਂ ਘਰਾਂ ਦੇ ਵਿੱਚ ਫਸੇ ਹੋਏ ਨੇ, ਸਾਰੀ ਜਾਣਕਾਰੀ ਦਿੱਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਪਾਣੀ ਵਿੱਚੋਂ ਲੰਘ ਕੇ ਕਿਸ ਤਰ੍ਹਾਂ ਦੀ ਪੋਜੀਸ਼ਨ ਹੈਗੀ ਹੈ ਜੀ?
ਪੋਜੀਸ਼ਨ ਤਾਂ ਵੇਖੋ ਜੀ ਬਹੁਤ ਜ਼ਿਆਦਾ ਮਾੜੀ ਹੈ।
ਅੱਛਾ ਜੀ।
ਪਾਣੀ ਹੱਦ ਤੋਂ ਵੱਧ ਹੋ ਗਿਆ ਹੈ, ਹਾਲੋਂ ਬੇਹਾਲ ਹੋ ਗਏ ਆ।
ਠੀਕ ਹੈ ਜੀ। ਜੀ।
ਪਾਣੀ ਅਜੇ ਵੀ ਕੋਈ ਘਟਣ ਦੀ ਸੰਭਾਵਨਾ ਨਹੀਂ ਹੈਗੀ, ਅਜੇ ਵੀ ਵਧੀ ਜਾਂਦਾ।
ਲੋਕ ਫਸੇ ਹੋਏ ਘਰਾਂ ਦੇ ਵਿੱਚ?
ਬਹੁਤ ਜ਼ਿਆਦਾ ਫਸੇ ਹੋਏ ਆ ਜੀ, ਬਹੁਤ ਬੁਰੀ ਹਾਲਤ ਆ।
ਜੀ।
ਡੰਗਰ ਪਸ਼ੂ ਦਾ ਬੁਰਾ ਹਾਲ ਆ, ਮਾਲ ਡੰਗਰ ਦਾ ਬਹੁਤ ਬੁਰਾ ਹਾਲ ਆ ਜੀ।
ਮਾਲ ਡੰਗਰ?
ਕਈ ਤੇ ਘਰ ਇਹੋ ਜਿਹੇ ਨੇ ਜਿੱਥੇ ਪਸ਼ੂ ਜਿਹੜੇ ਆ ਉਹ ਪਾਣੀ ਦੇ ਵਿੱਚ ਹੀ ਖੜੇ ਹੋਏ ਆ।
ਜੀ ਜੀ।
ਤੇ ਚਾਰੇ ਦਾ ਬਹੁਤ ਮੰਦਾ ਹਾਲ ਹੋ ਗਿਆ।
ਜੇ ਪਾਣੀ ਦੇ ਵਿੱਚ ਖੜੇ ਆ ਤਾਂ ਕਿੱਦਾਂ ਚਾਰੇ ਦਾ ਕੀ ਸਿਸਟਮ ਕਿਵੇਂ ਚੱਲ ਰਿਹਾ, ਕਿ ਭੁੱਖੇ ਤੇ ਆਈ ਹੈ?
ਬਿਲਕੁਲ ਹੀ ਜੀ, ਚਾਰੇ ਵਾਲਾ ਤਾਂ ਕੰਮ ਖਤਮ ਹੋ ਗਿਆ, ਚਾਰਾ ਤਾਂ ਕੋਈ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਤੂੜੀ ਤਾੜੀ ਪਾ ਕੇ ਲੋਕ ਥੋੜਾ ਬਹੁਤਾ ਆਟਾ ਪਾ ਕੇ ਜਿਹੜਾ ਹੈਗਾ ਸੀ ਉਹ ਆਟੇ ਦੇ ਨਾਲ ਡੰਗਰਾਂ ਨੂੰ ਹੀ ਗੁਜ਼ਾਰਾ ਉਹਨਾਂ ਦਾ ਕਰੀ ਜਾਂਦੇ ਆ, ਆਪ ਦਾ ਵੀ ਕਰਦੇ ਆ।
ਜੀ।
ਤੇ ਹਾਲ ਕੋ ਬਹੁਤੇ ਚੰਗੇ ਨਹੀਂ।
ਬੋਰਾਂ ਦਾ ਵੀ ਜਿਹੜਾ ਬੁਰਾ ਹਾਲ ਹੋ ਗਿਆ ਹੋਣਾ, ਪੀਣ ਵਾਲਾ ਪਾਣੀ ਕਿਵੇਂ ਸਿਸਟਮ?
ਉਹ ਵੀ ਬਹੁਤ ਬੁਰਾ ਹਾਲ ਆ ਜੀ। ਪਾਣੀ ਜਿਹੜਾ ਆ ਉਹ ਪੀਣ ਨੂੰ ਜੀ ਨਹੀਂ ਕਰਦਾ, ਕੱਚਾ ਜਿਹਾ ਪਾਣੀ ਜਿਵੇਂ ਹੁੰਦਾ ਹੈ ਨਾ
ਠੀਕ ਹੈ ਜੀ। ਜੀ। ਹਾਲਾਂਕਿ ਲੋਕ ਘਰਾਂ ਦੇ ਵਿੱਚ ਹੀ ਬੰਦੇ ਪਏ ਆ, ਭੁੱਖੇ ਤੇ ਆਏ।
ਦਰਿਆ। ਬਿਲਕੁਲ ਜੀ ਬਿਲਕੁਲ, ਘਰਾਂ ਦੇ ਵਿੱਚ ਹੀ ਆ।
ਜੀ।
ਕੋਈ ਬਹੁਤਾ ਜ਼ਿਆਦਾ ਇੱਥੇ ਜਿਹੜਾ ਹੈ ਨਾ ਰਾਹਤ ਮਿਲਣ ਵਾਲੀ ਗੱਲ ਲੱਗੀ ਨਹੀਂ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਜੀ।
ਤਕਰੀਬਨ ਲੋਕ ਘਰਾਂ ਦੇ ਵਿੱਚ ਫਸੇ ਹੋਏ ਆ।
ਜੀ। ਕਿੰਨੇ ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਜੀ?
ਅਸੀਂ ਕੋਈ 5 ਕਿਲੋਮੀਟਰ ਆਏ ਆ ਤੁਰ ਕੇ।
ਤੁਰ ਕੇ? ਕੋਈ ਬੇੜੀ ਵਗੈਰਾ ਨਹੀਂ ਮਿਲੀ?
ਕੋਈ ਬੇੜੀ ਨਹੀਂ ਸਾਨੂੰ, ਕੋਈ ਕੁਛ ਨਹੀਂ, ਅਸੀਂ ਤੁਰ ਕੇ ਪਾਣੀ ਦੇ ਵਿੱਚ ਵਿੱਚ ਆਏ ਆ।
ਅੱਛਾ ਜੀ।
ਪ੍ਰਸ਼ਾਸਨ ਦੀ ਬਹੁਤ ਨਲਾਇਕੀ ਆ ਕਿ ਜਿਹੜਾ ਅਜੇ ਤੱਕ ਸਾਡੇ ਕੋਲੇ ਕੋਈ ਨਹੀਂ ਪਹੁੰਚਦਾ।
ਅੱਛਾ ਜੀ।
ਅਸੀਂ ਆਪਦਾ ਜੀਆ ਜੰਤ ਲੈ ਕੇ।
ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਸੰਪਰਕ ਵੇਖੋ ਜੀ ਕਿਹਦੇ ਨਾਲ ਕਰੀਏ ਸੰਪਰਕ, ਜੇ ਕਰੀਦਾ ਅੱਗੋਂ ਕੋਈ ਸਾਡਾ ਫੋਨ ਹੀ ਨਹੀਂ ਚੁੱਕਦਾ, ਕੋਈ ਸਾਡਾ ਤਾਲਮੇਲ ਨਹੀਂ ਹੈਗਾ।
ਅੱਛਾ ਜੀ। ਅੱਛਾ, ਠੀਕ ਹੈ।
ਤੇ ਹਾਂਜੀ ਜੀ,
ਹੁਣ ਕੀ ਮੰਗ ਕਰੋਗੇ? ਲੋਕ ਬੜੇ ਫਸੇ ਹੋਏ ਆ, ਜਿਹੜੇ ਲੋਕ ਭੁੱਖੇ ਤੇ ਆਏ ਬੈਠੇ ਆ।
ਮੰਗ ਤਾਂ ਅਸੀਂ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ, ਸਰਕਾਰ ਨੂੰ ਚਾਹੀਦਾ ਹੈ ਕਿ ਸਾਨੂੰ ਥੋੜਾ ਬਹੁਤਾ ਕੋਈ ਰਾਸ਼ਨ ਮੁਹੱਈਆ ਕਰਾਵੇ, ਤੂੜੀ ਚਾਰੇ ਦਾ ਕੋਈ ਪ੍ਰਬੰਧ ਕਰੇ।
ਜੀ। ਜੀ। ਜੀ।
ਸੰਸਥਾਵਾਂ ਬੜੀਆਂ ਨੇ, ਉਹਨਾਂ ਨੂੰ ਕਵੇ ਸਾਰੇ ਮਿਲ ਮਿਲਾ ਕੇ ਚੱਲਣਗੇ ਤਾਂ ਫਿਰ ਇਹ ਜਿਹੜੀ ਜਨਤਾ ਹੈ ਇਹ ਥੋੜਾ ਜਿਹਾ ਹਾਲ ਜਿਹੜਾ ਸਹੀ ਹੋ ਸਕਦਾ ਹੈ।
ਸਾਰੇ ਮੇਲ ਮਿਲਾ ਕੇ ਚੱਲਣ, ਮਦਦ ਕਰਨ ਵੱਧ ਤੋਂ ਵੱਧ। ਜੀ ਜੀ।
ਹੁਣ ਅੱਜ ਤੁਸੀਂ ਵੇਖ ਲਓ, ਸਾਡੇ ਮੌਤ ਹੋਈ ਸੀ ਸਾਡੇ ਪਿੰਡ ਦੇ ਵਿੱਚ, ਇੱਕ ਮੌਤ ਹੋ ਗਈ ਪਾਣੀ ਦੇ ਵਿੱਚ ਹੀ।
ਜੀ। ਹਾਂਜੀ। ਅੱਛਾ ਜੀ।
ਉਹ ਬਾਹਰ ਅਸੀਂ ਉੱਥੇ ਰੱਖੀ ਹੋਈ ਡੈੱਡ ਬੋਡੀ, 5 ਕਿਲੋਮੀਟਰ ਅਸੀਂ ਤੁਰ ਕੇ ਆਣ ਕੇ ਉਹਦਾ ਸੰਸਕਾਰ ਕਰਨ ਚੱਲੇ ਹਾਂ।
ਅੱਛਾ ਜੀ। ਅੱਛਾ ਜੀ।
ਬਹੁਤ ਬੁਰਾ ਹਾਲ ਆ ਜੀ, ਸਾਡੇ ਕੋਲੇ ਪ੍ਰਸ਼ਾਸਨ ਦਾ ਤੇ ਪ੍ਰਬੰਧ ਹੈ ਹੀ ਨਹੀਂ ਨਾ ਜੀ, ਹਾਲੋਂ ਬੇਹਾਲ।
ਜੀ। ਅੱਛਾ ਜੀ। ਆਹ ਬੇੜੀ ਵੀ ਖੜੀ ਇੱਕ, ਇਹ ਨਹੀਂ ਗਈ ਪਹੁੰਚੀ ਤੁਹਾਡੇ ਤੱਕ?
ਇਹ ਸਾਡੇ ਤੱਕ ਨਹੀਂ ਪਹੁੰਚੀ ਜੀ, ਇਹ ਇੱਥੇ ਤਾਂ ਲਾਗੇ ਲਾਗੇ ਰਹੀ ਆ, ਜਾਂ ਫਿਰ ਇਹਨੂੰ ਚਲਾਉਣ ਵਾਲਾ ਹੀ ਕੋਈ ਨਹੀਂ ਹੈਗਾ, ਆਪਰੇਟਰ ਨਹੀਂ ਹੈਗਾ, ਤੇ ਸਾਨੂੰ ਇਹਦੇ ਕੋਈ ਬਾਰੇ ਬਹੁਤਾ ਪਤਾ ਨਹੀਂ ਹੈਗਾ, ਨਹੀਂ ਜਾਣੀਏ ਕਿਤੇ ਅਸੀਂ ਜੀ ਡੋਬ ਕੇ ਬਹਿ ਜਾਂਗੇ।
ਆਪਰੇਟਰ ਹੈ ਨਹੀਂ ਗਾ। ਠੀਕ ਹੈ ਜੀ। ਜੀ ਜੀ। ਠੀਕ
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇੱਧਰ ਸਾਡੇ ਵੱਲ ਧਿਆਨ ਦੇਵੇ, ਸਾਡੀ ਕੋਈ ਸੁਣੇ, ਪਰ ਸੁਣਨ ਵਾਲਾ ਲੱਗਿਆ ਹੈ ਵੀ ਸਾਨੂੰ ਅਜੇ ਤੱਕ ਹੈ ਨਹੀਂ ਕੋਈ।
ਜੀ।
ਲੰਘ ਕੇ ਆਇਆ ਜੀ।
ਅੱਛਾ, ਕਿੰਨਾ ਜਿਹੜਾ ਹੈਗਾ ਪਾਣੀ ਹੈਗਾ, ਕਿੰਨਾ ਹੈ?
ਪਾਣੀ ਤੇ ਹੁਣ ਸਮਝ ਲਓ ਵੀ ਆਹ ਡਾਂਗਰ ਦੇ ਆਸਰੇ ਆਇਆ, ਪਾਣੀ ਤਾਂ ਬਹੁਤ ਜ਼ਿਆਦਾ, ਹੁਣ ਜਵਾਕ ਫਸੇ ਹੋਏ ਆ।
ਅੱਛਾ।
ਹੁਣ ਸਵੇਰ ਦਾ ਪਾਣੀ ਪਾਣੀ ਸਾਰਾ।
ਅੱਛਾ, ਕੀ ਕੀ ਮੁਸ਼ਕਲਾਂ ਆ ਰਹੀਆਂ ਉੱਥੇ ਜਿਹੜੇ ਲੋਕ ਫਸੇ ਹੋਏ?
ਸਭ ਤੋਂ ਵੱਡੀ ਮੇਨ ਗੱਲ ਜਿਹੜਾ ਪ੍ਰਸ਼ਾਸਨ ਦੀ ਅਣਗਹਿਲੀ ਆ, ਹੁਣ ਤੱਕ ਅਜੇ ਤੱਕ ਬੇੜਾ ਹੀ ਨਹੀਂ ਮੁਹੱਈਆ ਇਹਨਾਂ ਦਾ ਹੋਇਆ। ਜੇ ਆਏ ਆ ਤਾਂ ਕਹਿੰਦੇ ਤੇਲ ਹੈ ਨਹੀਂ।
ਅੱਛਾ।
ਤੇਲ ਖੁਣੋਂ ਬੇੜੇ ਖੜੇ ਨੇ।
ਠੀਕ ਹੈ। ਲੋਕਾਂ ਨੂੰ ਹੋਰ ਕੀ ਬੰਦਸ਼ਾਂ ਹੈਗੀਆਂ ਨੇ, ਘਰਾਂ 'ਚ ਫਸੇ ਹੋਏ ਆ?
ਡੰਗਰਾਂ ਦਾ ਬਹੁਤ ਮੰਦਾ ਹਾਲ ਆ, ਜਿਵੇਂ ਪੱਠਾ ਸਾਰਾ ਪਾਣੀ ਦੇ ਵਿੱਚ ਆ ਗਿਆ, ਤੂੜੀ ਪਾ ਕੇ ਲੋਕ ਗੁਜ਼ਾਰਾ ਕਰ, ਪੀਣ ਵਾਲਾ ਪਾਣੀ ਹੋ ਗਿਆ, ਜ਼ਿਆਦਾ ਦਿੱਕਤ ਇਹੀ ਹੈ, ਡੰਗਰਾਂ ਦਾ ਜ਼ਿਆਦਾ ਦਿੱਕਤ ਆ।
ਹਾਂ, ਪੀਣ ਵਾਲਾ ਪਾਣੀ ਹੋ ਗਿਆ ਜਿਵੇਂ। ਜੀ। ਠੀਕ, ਲੋਕਾਂ ਤੱਕ ਪਹੁੰਚਣਾ ਚਾਹੀਦਾ। ਅਪੀਲ ਕਰੋਗੇ ਸੰਸਥਾਵਾਂ ਨੂੰ?
ਹਾਂ, ਡੰਗਰਾਂ ਦਾ ਬਹੁਤ ਜ਼ਿਆਦਾ। ਤਾਂ ਉਹਨੇ ਇਹ ਅਪੀਲ ਕਰਦੇ ਆ ਵੀ ਆਪਣੇ ਡੰਗਰਾਂ ਦੇ ਚਾਰਾ ਲੈ ਕੇ, ਜਿਵੇਂ ਡੰਗਰਾਂ ਜ਼ਿਆਦਾ ਪ੍ਰੋਬਲਮ ਆ, ਹੁਣ ਤੂੜੀਆਂ ਵੀ ਰੁੜ ਗਈਆਂ ਸਾਰੀਆਂ, ਡੰਗਰਾਂ ਦਾ ਚਾਰੇ ਦਾ ਜ਼ਿਆਦਾ ਮੁਹੱਈਆ ਕਰਾਉਣ, ਖਾਣ ਪੀਣ ਵਾਲਾ ਕੰਮ ਚੱਲ ਹੀ ਜਾਂਦਾ।
ਜੀ। ਪਾਣੀ ਦੀ ਵੀ ਪ੍ਰੋਬਲਮ ਹੈਗੀ ਪੀਣ ਵਾਲੇ।
ਪਾਣੀ ਦੀ ਪ੍ਰੋਬਲਮ ਆ ਤੇ ਡੰਗਰਾਂ ਦੇ ਚਾਰੇ ਦਾ ਪ੍ਰੋਬਲਮ
ਜੀ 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 ਜੀ।
ਜਿਹੜੀ ਮੇਨ ਪ੍ਰੋਬਲਮ।
ਹਾਂਜੀ ਬਾਬਾ ਜੀ, ਪਾਣੀ 'ਚੋਂ ਲੰਘ ਕੇ ਆਏ ਹੋ, ਕੀ ਕਹੋਗੇ ਜੀ?
ਪਾਣੀ ਦੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਆ।
ਜੀ ਜੀ।
ਮਤਲਬ ਕਿ ਸਾਡੇ ਆ ਬੰਨ ਦੇ ਬਿਲਕੁਲ ਲਾਗੇ ਗੁਰਦੁਆਰਾ ਸਾਹਿਬ ਆ।
ਹਾਂਜੀ ਹਾਂਜੀ।
ਗੁਰਦੁਆਰੇ ਦੇ ਚਾਰ ਚੁਫੇਰੇ ਫੁੱਲ ਤਾਰੂ ਪਾਣੀ ਆ ਇਸ ਵੇਲੇ ਤੇ ਬਹੁਤ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਨੇ।
ਜੀ ਜੀ। ਜੀ ਜੀ।
ਕਰਕੇ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਘਾਟ ਉਦਣ ਦੀ ਮਹਿਸੂਸ ਹੋ ਰਹੀ ਆ।
ਜੀ ਜੀ।
ਪ੍ਰਸ਼ਾਸਨ ਨੇ ਕੋਈ ਏਡਾ ਧਿਆਨ ਨਹੀਂ ਦਿੱਤਾ। ਚਲੋ ਪਿੰਡ ਦੇ ਲੈਵਲ ਤੇ ਹਾਂ ਮੁੰਡੇ ਮੰਡੇ ਸਾਰਾ ਕੁਝ ਕਰ ਰਹੇ ਨੇ।
ਚਲੋ ਸੰਸਥਾਵਾਂ ਜਾਂ ਹੋਰ ਵੀਰ ਸੱਜਣ ਭਰਾ।
ਹਾਂ, ਸੰਸਥਾਵਾਂ ਦੇ ਵੀ ਮਤਲਬ ਬਹੁਤੇ ਜ਼ਿਆਦਾ ਨਹੀਂ,
ਨਹੀਂ, ਲੋਕ ਘਰਾਂ 'ਚ ਫਸੇ ਹੋਏ, ਕੀ ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਬਹੁਤੀ ਜ਼ਿਆਦਾ ਤਾਂ ਡੰਗਰਾਂ ਦੇ ਚਾਰੇ ਦੀ ਆ, ਚਾਰੇ ਦੀ, ਡੰਗਰਾਂ ਦੇ ਚਾਰੇ ਦੀ, ਜਾਂ ਜਿਹੜੇ ਬੱਚੇ ਆ ਬਾਹਰ ਨਹੀਂ ਨਿਕਲ ਸਕੇ, ਬੱਚੇ ਬਾਹਰ ਕੱਢੇ ਜਾਣ।
ਚਾਰੇ ਦੀ ਹੈ ਜੀ। ਜੀ ਜੀ। ਪੀਣ ਵਾਲੇ ਪਾਣੀ ਦੀ ਹੋ ਗਈ।
ਪਾਣੀ ਦੀ ਤੇ ਬਹੁਤ ਦਿੱਕਤ ਆ ਕਿਉਂਕਿ ਸਾਰੇ ਜਿਹੜੇ ਨਲਕੇ ਨੁਲਕੇ ਜੋ ਮੋਟਰਾਂ ਸਾਰੀਆਂ ਪਾਣੀ ਦੇ ਮਾਰਤੇ ਆ, ਪਾਣੀ ਦੀ ਬਹੁਤ ਦਿੱਕਤ ਆ।
ਜੀ ਜੀ। ਜੀ, ਅਪੀਲ ਕੀ ਕਰੋਗੇ ਜੀ?
ਤੇ ਅਪੀਲ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਤੇ ਸਮਾਜ ਸੇਵੀ ਵੀਰਾਂ ਨੂੰ ਕਿ ਸਾਡਾ ਜਿਹੜਾ ਆ ਮਤਲਬ ਹਰੀਕਾ ਤੋਂ ਅੰਦਰ ਲੈ ਕੇ ਥੱਲੇ ਆਲੇ ਵਾਲਾ, ਫੱਤੇ ਵਾਲਾ ਤੇ ਇਹ ਇਲਾਕਾ ਬਹੁਤ ਪਾਣੀ ਦੀ ਮਾਰ ਹੇਠ ਤੇ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਏ ਪ੍ਰਸ਼ਾਸਨ, ਸਮਾਜ ਸੇਵੀ।
ਜੀ ਜੀ। ਜੀ ਜੀ। ਜੀ ਜੀ।
ਪਾਣੀ ਦੀ, ਪੀਣ ਵਾਲੇ ਪਾਣੀ ਦੀ ਤੇ ਪਸ਼ੂਆਂ ਦੇ ਚਾਰੇ ਦੀ ਬਹੁਤ ਜ਼ਿਆਦਾ ਘਾਟ ਆ।
ਜੀ ਜੀ। ਜੀ, ਧੰਨਵਾਦ।
ਤੇ ਪਾਣੀ ਦਾ ਲੈਵਲ ਜਿਹੜਾ ਬਹੁਤ ਕਾਫੀ ਜ਼ਿਆਦਾ ਨਾਜ਼ੁਕ ਹਾਲਤ ਆ, ਬਿਲਕੁਲ ਬੰਨ੍ਹ ਦੇ ਨਾਲ ਆਪਣਾ ਘਰ ਆ, ਚਾਰ ਚੁਫੇਰੇ ਪਾਣੀ।
ਉਹ ਵੱਧਦਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।